ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੋ ਜੀ, ਪਹੁੰਚ ਚੁੱਕੇ ਆ ਬਾਈ ਜੱਗੇ ਤੇ ਅਰਸ਼ ਕੋਲ ਜੀ। ਤੇ ਵੇਖੋ ਅੱਜ ਵੀ ਕੋਈ ਸੱਤ ਅੱਠ ਦੇ ਲੈ ਝੋਟੀਆਂ ਮੱਝਾਂ ਸੇਲ ਆ। ਤੇ ਆਓ ਫਿਰ ਬਾਈ ਜੀ ਨੇ ਗੱਲਬਾਤ ਕਰੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਅਰਸ਼, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸੰਦੀਪ ਜੀ।
ਸਤਿ ਸ਼੍ਰੀ ਅਕਾਲ, ਹੋਰ ਸੁਣਾਓ?
ਬੜੀ ਕਿਰਪਾ ਮਹਾਰਾਜ ਦੀ ਤੇ
ਬੜੀ ਕਿਰਪਾ ਮਾਲਕ ਦੀ ਕੇ।
ਚਲ ਕਿਰਪਾ ਦਿਖੀ ਆ ਰਹੀ ਹੈ ਬਸ।
ਸੰਦੀਪ ਸਿੰਘ, ਉਸ ਦਿਨ ਆਪਣਾ ਨਾ ਮੈਂ ਰਿਕਾਰਡ ਹੀ ਟੁੱਟ ਗਏ, ਅੱਧੇ ਘੰਟੇ ਤੋਂ ਪਹਿਲਾਂ ਪਹਿਲਾਂ ਆਪਾਂ ਮਾਲ ਵੇਚ ਕੇ ਵਿਹਲੇ ਹੋ ਗਏ।
ਅੱਛਾ,
ਵਿਲੇ ਹੈ
ਵੇਖ ਲਓ ਮਈਆਂ, ਵੇਖ ਲਓ ਨਾ ਕਿੰਨੀਆਂ ਮਈਆਂ ਸੀ।
ਤੇ ਵੇਲਾ ਕਿੱਡੀ ਕਿੱਡੀ ਚੰਗੀਆਂ ਚੰਗੀਆਂ ਮਈਆਂ,
ਮਈਆਂ ਵੇਖ ਕਿੱਡੀਆਂ ਕਿੱਡੀਆਂ, ਫੇਰ
ਹਾਂ ਹਾਂ
ਨੌ ਨਾਗ ਸੀ ਉਸ ਦਿਨ।
ਉਹੀ ਸ਼ਾਵਾ ਸ਼ੂਵਾ ਕੱਢ ਲਿਆਂਦੀਆਂ, ਫਿਰ ਵੀ ਭੱਜ ਦੌੜ ਕੇ ਟੋਕੜਾ ਕੱਢਣਾ, ਕੋਈ ਸੱਜਰ ਕੋਈ ਚਿਰ
ਹਾਂ, ਮੈਂ ਤਾਂ ਤੁਸੀਂ ਰਹਿਣ ਨਹੀਂ ਦੇਣੀ ਇਹਦੇ।
ਨੀਲੀਆਂ।
ਸਾਰੇ ਕੋਲ ਲਈ ਆਉਣਾ ਨੱਪ ਕੇ ਕਿੱਲੀ ਕੇ, ਛੱਡਣਾ ਕੱਖ ਨਹੀਂ ਆਪਾਂ ਕੇ।
ਹਾਂਜੀ ਹਾਂਜੀ।
ਹਾਂ,
ਚਲੋ
ਤੇ ਬਾਕੀ ਸਾਡਾ ਜ਼ਿਲ੍ਹਾ ਅੰਮ੍ਰਿਤਸਰ ਦੇ ਪਿੰਡ ਵੰਚੜੀ, ਬਹੁਤੇ ਜ਼ਿਲ੍ਹਾ ਹੀ ਪੁੱਛੀ ਜਾਂਦੇ, ਅਸੀਂ ਅੰਮ੍ਰਿਤਸਰੋਂ ਜੇ ਭਾਜੀ।
ਅੰਮ੍ਰਿਤਸਰ ਹੀ ਬਸ ਮੰਨ ਕੇ ਚੱਲੋ ਹਨਾ ਜੀ।
ਹਾਂਜੀ।
ਨਾਲਾ ਜੰਡਿਆਲਾ ਵੀ ਲਾਗੇ, ਤਰਨ ਤਾਰਨ ਵੀ ਵਿਚਕਾਰ ਦੀ ਆ, ਤਰਨ ਤਾਰਨ ਛੇ ਕਿਲੋਮੀਟਰ ਆ।
ਚਲੋ
ਤੇ ਅੰਬਰ ਅੰਮ੍ਰਿਤਸਰ
ਹਾਂਜੀ, ਤੇ ਜੰਡਿਆਲਾ ਵੀ ਛੇ ਕਿਲੋਮੀਟਰ ਆ,
ਬਸ ਠੀਕ।
ਆਪਾਂ ਦਸ ਕਿਲੋਮੀਟਰ ਹੈ।
ਦਸ ਕਿਲੋਮੀਟਰ ਆ।
ਹਾਂਜੀ।
ਹਾਂਜੀ,
ਅੱਜ ਫਿਰ ਕਿੰਨੇ ਆ
ਅੱਜ ਆਪਣੇ ਕੋਲ ਸੱਤ ਨਾਗ ਜੇ।
ਸੱਤ ਨਾਗ ਜੇ।
ਹਾਂਜੀ।
ਹਾਂਜੀ, ਛੋਟੇ
ਭਾਅ ਭੂ ਫਿਰ ਉਹੀ?
ਭਾ ਬਿਲਕੁਲ ਜਾਇਜ਼, ਤੂੰ ਵੇਖੀ ਜਾਈਂ ਸੰਦੀਪ ਸਿੰਘ ਕਿਹੜੇ ਕਿਹੜੇ
ਛੋਟੇ, ਹਾਂਜੀ,
ਆ ਜਾਓ
ਭਾ ਕਰਦੇ ਨੇ।
ਛੋਟੇ ਛੋਟੇ ਮੁੱਲ ਕਰਕੇ ਮੈਂ ਦੇ ਦੂ ਦੇਣੀ ਆ ਆਪਾਂ ਸੰਦੀਪ ਵੀਰ।
ਆ ਜਾਓ। ਲਓ ਵੀ ਆ ਬਸ ਠੀਕ ਆ। ਹਾਂ ਹਾਂਜੀ।
ਸੰਦੀਪ ਸਾਹਿਬ, ਤੀਜਾ ਸੂਆ ਜੇ, ਦੁੱਧ ਮੈਂ ਕੋਲ ਦਸ ਕਿਲੋ ਹੋਊਗਾ,
ਠੰਡਾ।
ਹੂੰ,
ਕੱਟੀ ਮਗਰ ਜੀ।
ਹਾਂਜੀ, ਤਾਜੀ
ਅੱਛਾ ਇਹ ਤਾਜ਼ੀ ਆ?
ਤਾਂ ਇਹ ਕੱਟੀ ਮਗਰ ਆ, ਉਹ ਵੇਖ ਲਓ, ਬੱਚਾ ਵਿਖਾ ਦੇ।
ਤਾਜੀ ਸੰਦੀਪ ਵੀਰੇ, ਕੋਈ ਵੀਹਾਂ ਦਿਨਾਂ ਵੀਹਾਂ ਦਿਨਾਂ ਦਾ ਸੂਆ ਹੈਗਾ ਵਾ।
ਬਸ ਠੀਕ ਆ।
ਦੁੱਧ ਦਸ ਕਿਲੋ, ਮੈਂ ਦਸ ਤੋਂ ਬਾਹਰ ਹੀ ਆਪਾਂ ਦਸ ਹੀ ਆਨੇ।
ਦੁੱਧ ਦਸ ਗਿਆਰਾਂ ਕਿਲੋ ਠੰਡਾ ਵਾ ਸੰਦੀਪ ਵੀਰ, ਦਸ ਗਿਆਰਾਂ ਕਿਲੋ ਕੋਈ ਵੇਖ ਲਾ, ਮੈਂ ਟਾਈਮ ਤੇ ਨਹੀਂ ਕੋਈ
ਚਲੋ
ਨਾ ਨਾ
ਥਣਾ ਚ ਨਹੀਂ ਵੇਖ ਲਾ, ਪਰ ਚੱਡਾ ਵੇਖ ਲਾ ਮੈਂ ਸੰਦੀਪ
ਨਹੀਂ ਠੀਕ ਆ।
ਆਹ ਬੱਚਾ ਹੀ ਸ਼ੰਭੂ ਲਾਗੋਂ ਖਾ ਦੇ, ਬਾਅਦ ਕੋਈ ਆਖੇ ਨਾ
ਆ ਬੱਚਾ ਹੀ ਤੇ ਮੈਂ ਥੱਲੇ ਵੇਖ ਲਾ ਕਿੱਡਾ ਖਿੜੀ ਫਿਰਦੀ ਸੰਦੀਪ ਵੀਰੇ।
ਲੈ ਠੀਕ ਆ ਫਿਰ।
ਹਾਂ,
ਕਿ ਚੋਣ ਲੱਗਾ। ਸੰਦੀਪ ਸਿੰਘ ਇੱਕ ਦੇ ਇੱਕ ਨੰਬਰ,
ਕਿਉਂ ਐਡੀ ਜ਼ਿਆਦੀ ਚੰਗੀ ਮੈਂ ਤੇ ਨੀਲੀ ਰਾਵੀ ਚ ਆ ਜਾਂਦੀ ਆ, ਗ੍ਰੇਡਡ ਚ ਆ ਜਾਂਦੀ ਆ ਸੰਦੀਪ ਵੀਰੇ।
ਹੂੰ, ਭਾ ਬਿਲਕੁਲ ਜਾਇਜ਼ ਜੀ,
ਮੈਂ ਤਾਂ ਬਿਲਕੁਲ ਜਾਇਜ਼ ਸੰਦੀਪ ਸਿੰਘ,
ਉਹ ਮੁਫਤ ਵਾਲੇ ਭਾਅ ਕਰਦੇ ਨੇ ਸੰਦੀਪ ਵੀਰ, ਭਾਅ ਦੇ
ਮੁਫਤ ਮੁਫਤ ਮੁਫਤ।
ਛੋਟਾ ਛੋਟਾ
ਵੇਖਣਗੇ ਕੀ ਹੋਣੇ ਅੱਜ ਆਪਣੇ।
ਬੋਲੋ।
ਤੇ ਬਾਕੀ ਵੇਖ ਮੈਂ ਇਹਦੇ ਥੱਲੇ ਚੱਡਾ ਜੁੱਡਾ ਵੇਖ ਕਿੱਡਾ ਜ਼ਿਆਦਾ ਚੰਗਾ ਮੈਂ ਸੰਦੀਪ ਵੀਰ। ਵੇਖ ਵੇਖ ਪੰਜਾਸੀ ਦੀ ਦੇ ਦੇ ਯਾਰ, ਕੋਈ ਲੱਖ ਨਹੀਂ, ਕੋਈ ਨੱਬੇ ਨਹੀਂ, ਕੋਈ ਪਚਾਨਵੇਂ ਨਹੀਂ,
ਹਾਂਜੀ,
ਸਿੱਧਾ ਪੰਜ ਛੋਟ ਅੱਸੀ,
ਅੱਸੀ
ਅੱਸੀ ਦੀ, ਦੋ
ਪੰਜ ਹੋਰ ਛੋਟ
ਪਝੱਤਰ
ਅਠੱਤਰ ਦੀ, ਉਹ ਪਝੱਤਰ ਦੀ ਯਾਰ ਚੱਲਣ ਦੇ
ਪਝੱਤਰ ਹਜ਼ਾਰ ਦੀ,
ਚੱਲ
ਜਾਇਜ਼ ਆ
ਪਝੱਤਰ
ਜਾਇਜ਼ ਆ, ਜਾਇਜ਼।
ਪਝੱਤਰ ਦੀ, ਹਜ਼ਾਰ ਛੋੜ ਹੀ
ਹਜ਼ਾਰ।
ਚੁਹੱਤਰ
ਚੁਹੱਤਰ ਚ ਵੀ ਮਾਂ ਤਨ ਖੁੱਲਾ ਹੋਊਗਾ।
ਆ ਵੇਖ ਪਰ ਲੇਵਾ ਖਾ
ਤੇ ਪਰ ਵੇਖ ਲਾ, ਮੈਂ ਵੇਖ ਲਾ, ਪਰ ਚੁਹੱਤਰ ਚ ਵੀ ਮਾਂ ਤਨ ਖੁੱਲਾ ਹੀ ਹੋ ਜਾਊਗਾ, ਕੋਈ ਟਾਈਮ ਤੇ ਨਹੀਂ ਆ, ਫੋਨ
ਵੇ ਨਹੀਂ ਠੀਕ ਆ। ਚੁਹੱਤਰ ਵੀ ਮਾਨ ਅੰਦਰ ਖੁੱਲਾ, ਕੋਈ ਚੱਕਰ ਨਹੀਂ।
ਸੰਦੀਪ ਸਿੰਘ, ਮਾਲ ਵੇਖਦਾ ਵਾ ਭਾਅ ਬਾਜ਼ਾਰ ਨਾਲ।
ਫਾਨ ਲਾਵੇ।
ਠੀਕ ਆ,
ਹਾਂਜੀ,
ਅਸੀਂ ਨੱਬੇ ਪਚਾਨਵੇਂ ਪਾਉਂਦੇ, ਸਾਡੀ ਨਹੀਂ ਵਿਕਣੀ। ਬਾਅਦ ਤੈਨੂੰ ਫੋਨ ਕਰਨਾ, ਸੰਦੀਪ ਸਿੰਘ ਮਾਲ ਨਹੀਂ ਵਿਕਣ ਦਿਆ, ਫੋਨ ਨਹੀਂ ਆਉਂਦਿਆ, ਹਨਾ?
ਬਿਲਕੁਲ ਮਾਲ ਲੈ ਗਿਆ। ਸਹੀ ਸਹੀ, ਹਾਂ ਬਿਲਕੁਲ
ਬਾਕੀ
ਇਹ ਫੋਨ ਤੇ ਮਾਲ ਵੇਚਣਾ ਆਪਣੇ ਹੱਥ ਆ।
ਮਾਲ ਆ ਤੇ ਆ
ਵੀਰੇ ਆਪਾਂ ਲੈਣਾ ਦੋ ਚਾਰ ਹਜ਼ਾਰ ਲੈਣਾ, ਕੋਈ ਇਹ ਵੀ ਗੱਲ ਨਹੀਂ ਆਪਾਂ ਕਹਿੰਦੇ, ਪਰ ਮਗਰੋਂ ਭਾਅ ਨਾਲ ਲੈਣਾ ਵਾ, ਕੱਢ ਕੇ ਡੰਗਰ ਲੈਣਾ।
ਬਾਹਰ ਬਿਲਕੁਲ। ਨੀਲੀ ਟੋਕਰ ਕਪੜਾ।
ਨੀਲੀ ਵੇਖ, ਨਹੀਂ ਨਹੀਂ ਅੱਗੇ ਜੀ,
ਨਹੀਂ ਨਹੀਂ, ਇਹ ਵੀ ਇਹ ਵੀ ਸੱਜਰ, ਇਹਦੇ ਪਿੱਛੇ ਉਹ ਕੱਟਾ ਮਗਰ ਆ,
ਅੱਛਾ
ਇਹਦੇ ਕੋਲ ਵੀ ਅੱਠ ਨੌ ਕਿਲੋ ਦੁੱਧ ਹੋਊ ਸੰਦੀਪ ਵੀਰ, ਤੇ ਪਰ ਥੱਲੇ ਥੱਲੇ ਦੀ ਚੰਗੀ ਇਹ ਵੀ।
ਅੱਛਾ ਠੀਕ ਆ।
ਮੈਂ ਵੇਖ ਵੇਖ ਨੌ ਕਿਲੋ ਦੁੱਧ ਹੋਊਗਾ ਇਹਦੇ ਕੋਲ ਸੰਦੀਪ ਵੀਰ, ਤੇ ਕੋਈ
ਲੈ ਸ਼ੰਭੂ ਇਹ ਵੀ ਦਿਖਾ ਦੇ ਕਰਾਂ ਦੀ ਵਿਖਾ। ਬਸ ਠੀਕ ਆ।
ਇਹਦੇ ਪਿੱਛੇ ਸ਼ੰਭੂ ਪਰਲਾ ਕੱਟਾ ਹੀ।
ਮੈਂ ਟਾਈਮ ਤੇ ਨਹੀਂ, ਕੋਈ ਥਣਾ 'ਚ ਨਹੀਂ ਵੇਖ ਲਾ, ਪੂਰੀ ਤੋਕੜ ਕੇ ਬੋਲ ਲਿਆਂਦੀ ਆ, ਪਰ ਨੀਲੀ ਦੀਆਂ ਨਿਸ਼ਾਨੀਆਂ ਨਿਸ਼ੂਨੀਆਂ ਚੰਗੀਆਂ ਕਲੀਅਰ ਕਰਦੀ ਆ ਨੀਲੀ
ਅਰੇ ਬੁਰ ਵੀ ਕੱਟ ਕੇ ਲੈ ਕੇ ਲਈ ਆ।
ਮੈਂ ਨਾ
ਠੀਕ ਆ।
ਦਾ ਵੀ।
ਜਿਆਦੀ ਚੰਗੀ ਸੰਦੀਪ ਸਿੰਘ।
ਹਾਂ
ਬਾਕੀ ਭਾ ਵੇਖੀ
ਹਾਂਜੀ ਫਿਰ
ਯਾਰ, ਸੱਤਰ ਦੀ ਦੇ ਦੇ ਯਾਰ, ਭਾਅ ਕੀ ਕਰਦੇ, ਪਰ ਵੇਖ ਲੈ ਸੰਦੀਪ ਵੀਰੇ, ਸਫਾਈਆਂ ਸਫਾਈਆਂ ਬੜੀਆਂ ਚੰਗੀਆਂ, ਮੈਂ ਚੱਡਾ ਜੁੱਡਾ ਬੜਾ ਜ਼ਿਆਦਾ ਵਾ,
ਸੱਤਰ, ਦੱਸ ਕਿੰਨੇ ਦੀ?
ਪੈਂਹਠ ਦੀ,
ਪਿਓਰ ਨੀਲੀ ਰਾਵੀ ਜੀ।
ਪੈਂਹਠ ਚੋਂ ਤਿੰਨ ਹਜ਼ਾਰ ਛੋਟ, ਬਾਹਠ ਹਜ਼ਾਰ ਦੀ।
ਬਾਹਠ ਹਜ਼ਾਰ ਦੀ, ਇਕਾਹਠ ਹਜ਼ਾਰ ਦੀ, ਸੱਠ ਦੀ।
ਇਕਾਹਠ ਹਜ਼ਾਰ ਦੀ, ਪੂਰੇ ਸੱਠ ਦੀ ਯਾਰ।
ਪਰ ਮੈਂ ਵੇਖ ਲਾ
ਹਾਂ ਵੇਖ ਲਾ, ਸੱਠ ਹਜ਼ਾਰ ਦੀ ਹੁਣ ਇਹਦਾ ਕੋਈ ਮੁੱਲ ਆ ਸੰਦੀਪ ਵੀਰੇ?
ਨਹੀਂ ਠੀਕ ਆ, ਨਹੀਂ ਜੈ ਜੀ ਹੈਗਾ।
ਸਾਰੀਆਂ ਨਿਸ਼ਾਨੀਆਂ ਕਲੀਅਰ ਕਰਦੀਆਂ।
ਮੁੱਲ ਤਾਂ ਕਈ ਤੇ ਜਾਈਦਾ ਵਾ,
ਤੂੰ ਓਕੇ ਆ?
ਓਕੇ।
ਜੇ ਇਹਦਾ ਵੀ ਅੱਸੀ ਪਝੱਤਰ ਪਾ ਦਿੰਦੇ, ਬਾਅਦ ਆਖਣਾ ਸੰਦੀਪ ਦਾ ਕਸੂਰ ਕੱਢਣਾ ਵੀ ਫੋਨ ਨਹੀਂ ਹੁੰਦਾ, ਮਾਲ ਨਹੀਂ ਵੇਚਦਾ।
ਹੂੰ, ਵੀ ਨਾ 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 ਯਾਰ
ਮਾਲ ਵੇਚਣਾ ਤੇ ਨਫਾ
ਪੂਰੇ ਸੱਠ ਦੀ ਦੇ ਦੇ, ਕੋਈ
ਸੱਠ ਦੇ।
ਲੈਣਾ ਆਪਣੇ ਹੱਥ ਹੁੰਦਾ।
ਫੋਨ ਫਾਨ ਲਾਵੇ ਮੋੜ ਦੇ ਮਾਰ
ਚੱਲ ਜਾਨ ਸੱਠ ਹਜ਼ਾਰ, ਬਸ ਠੀਕ।
ਸੰਦੀਪ ਸਾਹਿਬ ਇੱਕ
ਦੇਣੀ ਯਾਰ, ਫੋਨ ਲਾਵੇ ਫੇਰ।
ਮੋੜ।
ਅੱਗੇ ਸੰਦੀਪ ਵੀਰੇ ਝੋਟੀ,
ਸੰਦੀਪ ਸਿੰਘ ਜੇ ਮੈਂ ਇੱਕ ਮਹੀਨੇ ਤੋਂ ਵੱਧ ਟਾਈਮ ਲੈ ਜੇ, ਹਾਲੇ ਦੁੱਧ ਚਾਰ ਕਿਲੋ, ਨੌਂ ਮਹੀਨੇ ਤਿੰਨਾਂ ਦਿਨਾਂ ਦੀ ਗੱਭਣ ਆ।
ਹਾਂ, ਅੱਛਾ,
ਹਾਂਜੀ, ਕੋਈ ਸਾਢੇ ਅੱਠਾਂ ਦੀ ਲਾ
ਹਾਲੇ ਦੁੱਧ ਚਾਰ ਕਿਲੋ ਆ,
ਵਾਹ ਜੀ।
ਕੇ ਲੈ ਜਾ, ਬਸ ਹੁਣ ਇਹਨੂੰ ਦਸ ਪੰਦਰਾਂ
ਪਰ ਨੌਂ ਮਹੀਨੇ ਤਿੰਨਾਂ ਦਿਨਾਂ
ਹਾਂ ਹਾਂ ਹਾਂ
ਦਿਨਾਂ ਦੀ ਨਹੀਂ ਹੈਗੀ, ਥੋੜਾ ਜਿਹਾ ਡਰਦੀ ਆ।
ਦੀ ਗੱਭਣ ਆਪਣੇ ਕੋਲ ਲਿਖਤੀ ਹੈ।
ਹਾਂ
ਓਏ ਹੋਏ ਹੋਏ ਸੰਦੀਪ ਵੀਰ, ਕੋਈ ਪਹਾੜਾ ਨਹੀਂ ਇਧਰੇ।
ਹਾਂ, ਵੇਲਾ।
ਇਹ ਇਹ ਨਾ ਵੀ ਕਹਿੰਦੇ ਕਿ ਬੋਲ ਇਧਰੇ ਦੁੱਧ ਦੀ ਮੈਂ ਥੱਲੇ ਤੇ ਏਦਾਂ ਬਹਿ ਜਾਣਾ ਕਰਮਾਂ ਦੇ ਥੱਲੇ ਤੇ।
ਹਾਂ, ਨਹੀਂ,
ਤੇ ਘਰ ਵਾਲਾ ਦੱਸਣ ਦਾ ਵੀ ਨਹੀਂ ਦੁੱਧੋਂ ਨਹੀਂ ਭਜਦੀ, ਦੁੱਧੋਂ ਨਹੀਂ
ਅੱਛਾ,
ਇਧਰ ਵੇਖ ਸੰਦੀਪ ਵੀਰ, ਏਡੀ ਜਿਆਦੀ ਚੰਗੀ ਚੋਣ ਮੈਂ ਸੰਦੀਪ ਵੀਰ ਇਧਰ
ਭਜਦੀ। ਆਹ ਵੇਲਾ ਆਹ ਵੇਲਾ ਰੱਸਾ ਛੱਡਿਆ ਮੈਂ ਇਹਦਾ।
ਨਸਲਾ ਫਿਰ ਯਾਰ,
ਆ ਵੇਖ ਲਾ, ਇਹ ਥੋੜਾ ਕਿ ਗੱਲਾਂ
ਨੌਂ ਮਹੀਨੇ ਤੇ ਤਿੰਨਾਂ ਦਿਨਾਂ ਦੀ ਗੱਭਣ ਜੇ।
ਨ ਨ ਨਸਲਾ ਨਸਲਾ ਫਿਰ।
ਇਹ ਚੋਣ ਵੇਖ ਲੈ ਕਿਤੇ ਨੂੰ ਧਾਰਾ ਧੂਰਾ ਜਾਂਦੀਆਂ ਕਿਹੜੀਆਂ ਵੇਖ।
ਹਾਂ,
ਹਾਂ, ਜਿਆਦੀ ਚੰਗੀ ਚੋਣ ਆ ਮੈਂ।
ਜਾ ਰਹੇ ਚੰਗੇ ਲੈ।
ਨਹੀਂ ਤੇ
ਇਹ ਵੇ ਠੰਡੀ ਮਿੱਠੀ ਕਿੱਡੀ ਕਰਮ ਵਾਲੀ ਸੰਦੀਪ ਵੀਰੇ,
ਸੰਦੀਪ ਸਿੰਘ ਸਾਡੇ ਕੋਲ ਕਈ ਮਈਆਂ ਛੇ ਮਹੀਨਿਆਂ ਦੀਆਂ ਆਉਂਦੀਆਂ ਨੇ, ਦੁੱਧੋਂ ਡਰਾਈ ਹੋ ਜਾਂਦੀਆਂ, ਪਰ ਨੌਂ ਮਹੀਨਿਆਂ ਦੀ ਹੋ ਕੇ ਵੀ ਦੁੱਧੋਂ ਡਰਾਈ ਹੁੰਦੀ।
ਬਾਡੀ ਵੇਖ ਕਿੱਡੀ ਫਿਰ ਝੋਟੀ ਸੰਦੀਪ ਵੀਰ, ਕਿੱਡੀ ਵੱਡੀ ਬੁੱਢੀ ਆ, ਕੋਈ ਨਿੱਕੀ ਜਿਹੀ ਨਹੀਂ ਇਹ ਵੀ।
ਨਹੀਂ, ਠੀਕ ਆ।
ਸਭ ਤੋਂ ਵੱਡੀ ਗੱਲ ਸੰਦੀਪ ਸਾਹਿਬ, ਬਰਫ ਆ ਜੇ ਟੀਕਾ ਲੈ ਜੇ ਤਾਂ ਵੀ ਮੈਂ ਸਾਡੀ
ਬਰਫ, ਬਿਲਕੁਲ ਬਿਲਕੁਲ ਜੀ।
ਹਾਂ, ਪਰ ਮੈਂ ਤਾਂ ਵਜਨ ਵੇ ਅੰਨਾ ਵਜਨ ਲੱਗਾ, ਅੰਨਾ ਵਜਨ ਕਰਮ ਵਾਲੀ ਨੂੰ। ਉਹਦਾ ਡਰਦੀ ਤੇਰੇ ਸਾਹਮਣੇ ਚੋਣ ਲੱਗਿਆ ਲੱਤੋਂ ਲੱਤ ਨਹੀਂ ਲਾਉਣੀ, ਏਡੀ ਚੰਗੀ ਮੈਂ ਸੰਦੀਪ ਵੀਰ।
ਬੋਲੋ ਜੀ।
ਯਾਰ ਇਹ ਵੀ ਅੱਜ ਅੱਸੀ ਦੀ ਦੇ ਦੀ ਸੱਜੇ ਤੇ ਮਹੀਨੇ ਨੂੰ ਲੱਖ ਦੀ ਵਿਕਦੀ ਏ, ਦਸ ਦੀ ਵਿਕਦੀ, ਅੱਸੀ ਦੀ ਦੇ ਦੇ ਅੱਜ।
ਜੀ,
ਸੰਦੀਪ ਸਾਹਿਬ ਪੰਜ ਹੀ ਛੋੜ ਕਰ ਦਾਂਗੇ ਪਝੱਤਰ ਹਜ਼ਾਰ ਦੀ,
ਪਝੱਤਰ ਦੀ, ਸੱਤਰ ਦੀ, ਠੀਕ।
ਪਝੱਤਰ ਦੀ, ਪੰਜ ਹੋਰ ਛੋਟ, ਸੱਤਰ ਦੀ ਜਾਇਜ਼ ਆ।
ਬਿਲਕੁਲ ਜੈ ਛੋੜ ਛਾੜ ਹੀ ਹੋਣੀ ਜਿੱਚ ਹੁਣ।
ਚਲੋ ਛੋੜ, ਮੋੜ ਦੇ ਨੇ।
ਛੋਟ ਛਾੜ ਹੀ ਨਹੀਂ, ਕੋਈ ਫੋਨ ਫਾਨ ਲਾਵੇ ਚਲੋ ਮੋੜ ਦੇਣੀ। ਹਾਂਜੀ,
ਲੈ ਬੋਰੀ ਵਿਖਾ ਕਰ ਰਹੇ,
ਇਹ ਸੰਦੀਪ ਸਿੰਘ ਢਾਈਆਂ ਮਹੀਨੇ ਚੈੱਕ ਪਾਸ
ਨਾੜਾ ਨੂੜਾ ਵਿਖਾ ਜਮੂ ਆ।
ਨਾੜਾ ਵਿਖਾ ਦੇ। ਇਹ ਸੱਜਰ ਵੀ ਆਪਣੇ ਘਰੋਂ ਹੀ ਗਈ ਆ, ਘੁੰਮ ਘੁਮਾ ਕੇ
ਅੱਛਾ,
ਹੁਣ ਢਾਈ ਹਜ਼ਾਰ ਚੈੱਕ ਪਾਸ ਅੱਠ ਕਿਲੋ ਦੁੱਧ ਦੀ
ਕਪੂਰਥਲੇ ਅੱਠ ਕਿਲੋ ਦੁੱਧ ਕਪੂਰਥਲੇ ਵੇਚੀ, ਉੱਥੋਂ ਘੁੰਮ ਘੁਮਾ ਕੇ ਫਿਰ ਆਪਣੇ ਕੋਲ ਆ ਗਈ।
ਹਾਂ,
ਰਾਜੀ ਵੇਖ ਲੈ ਕਿੰਨੀ ਜ਼ਿਆਦੀ ਮੈਂ ਵਾਦੇ ਵੇਖ ਥਾਂ ਥੂਣ ਬੜਾ ਚੰਗਾ ਮੈਂ ਸੰਦੀਪ ਵੀਰ
ਵਾਹ, ਠੀਕ ਆ। ਲੈ ਵੀ ਵਿਖਾ ਓਏ, ਚੰਗੀ ਵੇਲ ਵਾਲੀ ਮੈਂ ਨਾਲੇ।
ਮੈਂ ਨਾ ਬੂਰੀ
ਜੀ, ਮੈਂ ਬੇਲ ਵਾਲੀ ਚੱਡਾ ਵੇਖ ਮੈਂ ਇਹਨੂੰ ਕਿੰਨਾ ਲੈ ਸੰਦੀਪ ਵੀਰ।
ਆਹਾ, ਨਹੀਂ ਠੀਕ ਆ।
ਬੂਰੀਆਂ ਲੱਭਦੀਆਂ ਨਹੀਂ ਆ, ਅਗਲੀ ਜਿਹੜੇ ਬੂਰੀਆਂ ਫਿਰ ਪਾਵਾਂਗੇ, ਬੂਰੀ ਲੱਭਦੀ ਘੱਟ ਆ।
ਹੈ,
ਹਾਂ,
ਨਹੀਂ ਠੀਕ ਆ, ਮੈਂ ਵੀ ਬਹੁਤ ਦੁੱਧ ਵਾਲੀ ਆ।
ਮੈਂ ਦੁੱਧ ਵਾਲੀ ਸੰਦੀਪ ਅੱਠ ਕਿਲੋ ਦੁੱਧ ਆ ਵੀਰ, ਢਾਈਆਂ
ਹੂੰ,
ਮੈਂ ਨਾ ਅੱਜ ਕੋਈ ਅੱਠ ਕਿਲੋ ਦੁੱਧ ਭਾਵੇਂ ਸਾਡੇ ਕੋਲ ਤਿੰਨ ਡੰਗ ਚੋ ਕੇ ਲੈ ਜੇ,
ਦੀ ਚੈੱਕ ਪਾਸ ਆ। ਜੇ ਸੰਦੀਪ ਵੀਰ ਢਾਈਆਂ ਦੀ ਗਿਆ, ਢਾਈਆਂ ਦੀ ਹੀ ਹੋਊਗੀ,
ਬਸ ਠੀਕ ਆ।
ਭਾਵੇਂ ਕੋਈ ਉੱਧਰ ਦੀ ਜੱਗ ਕਰਾ ਲੇ।
ਕੋਈ ਝੂਠ ਵਾਲੀ ਗੱਲ ਯਾਰ। ਜੇ ਖਾਲੀ ਨਿਕਲੇ ਨਾ ਇੱਥੇ ਮੈਂ ਲੱਦ ਕੇ ਲੈਵੇਂ ਦੂਣੇ ਪੈਸੇ ਦੇਵਾਂਗੇ,
ਹੈ, ਚਲੋ ਠੀਕ ਠੀਕ ਹੈ,
ਆਉਣ
ਇਹ ਸ਼ਰਤ ਹੀ ਆਪਣੀ, ਕਿਰਾਇਆ ਨਹੀਂ, ਦੂਣੇ ਪੈਸੇ ਦੇਵਾਂਗੇ ਜੇ ਖਾਲੀ ਨਿਕਲੇ ਤੇ, ਇਹ ਗੱਲ ਹੈ ਆਪਣੀ।
ਚਲੋ ਠੀਕ ਆ, ਬਸ ਠੀਕ ਆ, ਠੀਕ।
ਤੇ ਬਾਕੀ ਵੇਖ ਥੱਲੇ ਦੀਆਂ ਸਫਾਈਆਂ ਸਫੂਈਆਂ ਮਿਲਕ ਵੇਣ ਵੇਖ ਇੱਧਰ ਵੀ ਸ਼ੰਭੂ ਵੇਖ ਕਿੱਡੀ ਮੋਟੀ
ਭਾ ਭਾ ਬੋਲੋ, ਭਾ ਫਟਾਫਟ।
ਬਾਕੀ ਆ ਵੇਲਾ
ਮੈਂ ਜਾਂਦੀ ਜਾਵੇ।
ਆ
ਹਾਂਜੀ, ਉਧਰੇ
ਅਸੀਂ ਚੈੱਕ ਕਰਾਈ
ਆ ਵੇਲੋ।
ਕਾ ਗੱਲਾਂ ਵਾਲਾ ਨੀ
ਜੇ, ਅਸੀਂ ਚੈੱਕ ਕੱਲ ਕਰਾਈ, ਤੁਸੀਂ ਚੈੱਕ ਕਰਾ ਕੇ ਖੜੋ।
ਹਾਂ,
ਕਰੋ ਕਰੋ ਯਾਰ, ਇਹ ਦੇ ਦਈਏ ਪਚਾਸੀ ਹਜ਼ਾਰ ਦੀ ਮੈਂ ਦੇ ਦਈਏ ਜੈ
ਹਾਂਜੀ ਇਹ ਪ੍ਰੂਫ ਸਿਰਫ ਅੱਸੀ ਦੀ ਦੇ ਦਈਏ, ਪੰਜ
ਅੱਸੀ ਹਜ਼ਾਰ ਦੀ।
ਅੱਸੀ ਹਜ਼ਾਰ ਦੀ,
ਛੋੜ ਪਝੱਤਰ ਹਜ਼ਾਰ ਦੀ ਮੈਂ ਦੇ ਦਾਂਗੇ।
ਨਹੀਂ ਠੀਕ ਹੈ, ਚੱਲਣ ਜਾ ਜਾ।
ਪਝੱਤਰ ਦੀ ਜਾਇਜ਼ ਆ। ਮੁੱਲ ਮੁਕਤ ਵਾਲੇ ਵੇਖ ਲੈ, ਪਰ ਬੁਰੀ ਮੈਂ ਵੇਖ ਲਾ ਲੱਭਦੀ ਨਹੀਂ।
ਨਹੀਂ ਠੀਕ ਆ, ਬੂਰੀ ਵੱਡੀ ਮੈਂ ਤਿਲਾਂ ਨਹੀਂ ਬੂਰੀ
ਅੱਠ ਕਿਲੋ ਅੱਠ ਕਿਲੋ ਦੁੱਧ ਢਾਈਆਂ ਮਹੀਨੇ ਦੀ ਚੱਕ ਪਾ
ਪਝੱਤਰ ਚੋਂ ਵੀ ਬਹੱਤਰ ਹਜ਼ਾਰ ਦੀ ਦੇ ਦਾਂਗੇ ਮੈਂ।
ਬਹੱਤਰ ਹਜ਼ਾਰ ਜਾ ਦੇ ਯਾਰ।
ਸੱਤਰ ਜਾਇਜ਼ ਜੀ, ਜਾਇਜ਼।
ਚਲੋ ਲੈ ਵੱਡੀ
ਅੱਗੇ ਝੋਟੀ ਵੇਖ ਸੰਦੀਪ ਵੀਰ,
ਇਹ ਤਿੰਨਾਂ ਮਹੀਨਾ ਚੈੱਕ ਬਾਅਦ ਵੇ ਮੋਬਾਈਲ ਕੱਟੀ ਕਾਲੀ ਸ਼ਾ
ਮੈਂ
ਕਾਲੀ ਸ਼ਾਹ ਪੂਛ ਨਹੀਂ ਇਹਦੇ ਵਾਲ ਚਿੱਟੇ ਹੈਗੇ।
ਨਹੀਂ ਆ,
ਦੁੱਧ ਕੋ ਪੰਜ ਕਿਲੋ।
ਇਹਦੇ ਕੋਲ ਪੰਜ ਕਿਲੋ ਤਿੰਨਾਂ ਦੀ ਚੈੱਕ ਪਾ ਦੀ ਸੰਦੀਪ ਵੀਰ।
ਬਸ ਠੀਕ ਆ ਫਿਰ।
ਇਹ ਸਵੇਰੇ ਹੀ ਆਈ ਹੈ ਜੇ ਚੋ ਕੇ ਆਈ।
ਮੇਰੀ ਬਾਡੀ ਵੇਖ ਹੈਂ
ਪਹਿਲੇ ਟਾਈਮ ਹੀ ਇਕੱਤੀ ਤਰੀਕ ਵਾਲਾ, ਇਕੱਤੀ ਦੇ ਦਿਨ ਸ਼ੁੱਕਰਵਾਰ ਸੁਬਾਹ ਛੇ ਵਜੇ,
ਇਕੱਤੀ ਤਰੀਕ ਇਕੱਤੀ ਤਰੀਕ
ਨਹੀਂ
ਛੇ ਵਜੇ, ਛੇ ਵਜੇ
ਇਕੱਤੀ ਅਕਤੂਬਰ ਨੂੰ ਪਟਾਕੇ ਪਾ ਦਾਂਗੇ।
ਨਹੀਂ ਪਰ ਵੇਖ ਇੱਥੇ ਖਾ ਕੇ ਖਾ, ਮੈਂ ਤਾਂ ਸਨਾਪ ਦੇ ਬੇਲ ਵੇਖ ਕਿੰਨੀ ਸੰਦੀਪ ਵੀਰ
ਵਾਲਾ। ਪਿੱਛੇ ਜਿੰਨੇ ਮਰਜ਼ੀ ਬਣਿਆ ਮੈਂ ਵੀਡੀਓ ਛੇ ਵਜੇ ਹੀ ਮਿਲੀ ਆ
ਹੋ ਗਏ।
ਕਿ ਨਹੀਂ? ਇਹ ਘੰਟੇ ਅੱਧੇ ਘੰਟੇ ਖੇਡ ਹੁੰਦੇ ਕਿ ਨਹੀਂ?
ਮੈਂ ਨਾ
ਬੜੀ ਕਿਰਪਾ ਵੀਰੇ, ਆਪਾਂ ਐਵੇਂ ਕਹੀਏ ਮਹਾਰਾਜ ਤੋਂ ਡਰ ਕੇ ਨੇ ਕਿਰਪਾ ਵੇਖਦੀ ਆ,
ਬਸ ਠੀਕ ਆ।
ਵੇ ਸੰਦੀਪ ਸਾਹਿਬ ਕੱਟੀ
ਐਵੇਂ ਆਪਾਂ ਆਖੇ ਵੇਖਦੀਆਂ ਨਹੀਂ ਸੰਦੀਪ ਵੀਰ, ਵੇਖਦਾ ਵਾ ਵੇਖਦਾ
ਨਹੀਂ ਠੀਕ ਆ, ਬਿਲਕੁਲ ਵੇਖਦਾ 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 ਕਿਉਂ ਨਹੀਂ ਭਾਜੀ?
ਮਾਲ ਸੰਦੀਪ
ਵੇਖਦਾ ਮਾਲ ਨਹੀਂ ਵੇਖਦਾ, ਭਾਅ ਵੇਖਦਾ ਤੇਰੀ ਸੰਦੀਪ ਵੀਰ।
ਭਾ ਵੇਖਦਾ।
ਤੇ
ਹਾਂਜੀ,
ਵੇਲਾ ਪੂਛ ਪਾਛ ਵੀ ਨਹੀਂ ਤੇ ਵਾਲ
ਸੰਦੀਪ ਸਿੰਘ
ਜੈਡ ਬਲੈਕ।
ਚਿੱਟਾ ਜੈਡ ਬਲੈਕ ਕਾਲੀ ਸ਼ਾਹ ਝੋਟੀ ਉਧਰ ਦੀ ਆ
ਇੰਨੇ ਮਾਲ ਦਾ ਤੇ ਉਹ ਚੇਤਾ ਭੁੱਲ ਜਾਂਦਾ ਵੀ ਇਹ ਕਿੰਨੇ ਦੀ ਲਈ, ਉਹ ਚੇਤਾ ਹੀ ਭੁੱਲ ਗਿਆ ਸੀ।
ਯਾਰ। ਇਹਦਾ ਮੁੱਲ ਨਹੀਂ ਕਰਨਾ, ਪੂਰੇ ਪਝੱਤਰ ਦੀ ਝੋਟੀ ਆਈ ਦੇ ਦਈਏ।
ਚਲੋ ਸੱਤਰ ਦੇ,
ਚਲ ਸੱਤਰ ਦੀ ਦੇ ਦਾਂਗੇ, ਚੇਤਾ ਭੁੱਲਾ ਹੀ ਉਧਰ ਪਤਾ ਨਹੀਂ ਲਈ ਕਿੰਨੇ ਦੀ, ਮਹਿੰਗੀ ਲਈ ਹੋਵੇ ਭਾਵੇਂ।
ਆ ਤੇ ਪੂਰੇ ਸੱਤਰ ਦੀ ਦੇ ਦਾਂਗੇ।
ਚਲੋ
ਜੈ ਜਣਾ ਵੇਲਾ ਝੋਟੀ
ਸੱਤਰ ਹਜ਼ਾਰ ਦੀ ਦੇ,
ਜੈ ਜੈ ਵੱਡੀ ਵੱਡੀ
ਕਿੱਡੀ ਸੰਦੀਪ ਵੀਰ,
ਸੱਤਰ ਜੋ ਦੋ ਹੀ ਛੱਡ ਦਾਂਗੇ, ਅਠਾਹਠ ਹਜ਼ਾਰ।
ਅਠਾਹਠ ਹਜ਼ਾਰ ਜਾਣ ਦੋ, ਚੱਲਣ ਦੋ, ਜੈ ਜੈ
ਅਠਾਹਠ ਹਜ਼ਾਰ ਦੀ ਦੇ ਦਾਂਗੇ ਵੀਰੇ। ਜੈ ਜਣਾ ਅਠਾਹਠ ਹਜ਼ਾਰ, ਕੋਈ ਮੁੱਲ ਨਹੀਂ ਜਾਂਦਾ ਇਹਦਾ ਵੀ।
ਪੂਰਾ ਜੈਡ ਬਲੈਕ ਜੇ।
ਜੈ।
ਹਾਂ,
ਤੇ
ਉਹ ਘਰ ਦੀ ਮੈਂ ਸੂਈ ਆ।
ਉਹ ਕਰ ਦੇਣਾ ਸੀ।
ਤੇ ਇਹ
ਆਹਾ,
ਇਹ ਸਾਢੇ ਤਿੰਨ ਮਹੀਨੇ ਦੀ ਚੈੱਕ ਪਾਸ ਸੀ, ਅੱਠ ਕਿਲੋ ਦੁੱਧ ਦਾ ਕੋਈ ਸੱਤ ਲਾ ਕੇ ਲੈ ਜਾਂਦੀ ਵੀਰੇ, ਪਰ ਮੈਂ ਦੁੱਧ ਵਾਲੀ
ਸਾਢੇ ਤਿੰਨ ਵਜੇ ਜੱਗ ਬਾਸ। ਠੀਕ ਆ।
ਮੈਂ ਸੰਦੀਪ ਸਾਹਿਬ ਜੇ ਮੈਂ ਪੰਦਰਾਂ ਕਿਲੋ ਦੁੱਧ ਨਾ ਦੇਵੇ ਆਪਾਂ ਨੂੰ ਇੰਨੀ ਗਰੰਟੀ ਆਈ।
ਨਹੀਂ ਮੈਂ ਫਿਰ ਚੰਗੀ ਵੱਡੀ ਮੈਂ ਬੋਲੇ
ਡੇਰੀ ਦੀ ਮੈਂ ਵਾ ਵੱਡੀ ਮੈਂ ਵਾ ਸੰਦੀਪ ਵੀਰ ਪੂਰੀ।
ਵੇ
ਫੱਟੀ ਵਾਲਾ ਸਿੰਘ ਆ,
ਹਾਂ, ਫੱਟੀ ਆ ਦੇਗਾ ਤੇਰੀ ਗੱਲ ਸੁਣਾ ਵੇਖ,
ਬੜੀ ਤਗੜੀ ਮੈਂ ਦੁੱਧ ਮੈਂ ਆਪਾਂ ਨੂੰ ਪੰਦਰਾਂ ਦੀ ਫੁੱਲ ਗਰੰਟੀ ਆਈ।
ਪੂਰੀ ਵੱਡੀ ਆ, ਵੀ ਨਿੱਕੀ ਜੀ ਨਾ ਮੰਨ ਕੇ ਸੰਦੀਪ ਵੀਰੇ ਨੂੰ।
ਸਿੰਗਲ ਹੱਡੀ
ਕੋਈ ਥਾਂ 'ਚ ਭੂਰ ਛੱਟਾ ਵਾਧ ਘਾਟ ਹੋਵੇ ਮੈਂ ਦੀ ਜ਼ਿੰਮੇਵਾਰ ਆ। ਸਾਢੇ ਤਿੰਨ ਮਹੀਨੇ ਚੈੱਕ ਪਾਸ ਨਾਲ ਨਿਕਲੇ ਆਪਾਂ ਜ਼ਿੰਮੇਵਾਰ ਆ।
ਬਸ।
ਇਹ ਗਰੰਟੀਆਂ ਦਵਾਂਗੇ ਸ਼ਾਹ।
ਬਿਲਕੁਲ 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 ਚਾਹੀਦੀ ਚਾਹੀਦੀ ਭਾਈ ਹੈਗੀਆਂ।
ਤੇ
ਬੋਲੋ।
ਅਗਲੇ ਬੰਨੇ ਵੇਖ ਲੈ ਸ਼ੰਭੂ ਵੀਰ, ਪੈ ਪੂ ਡਰਦੀ ਥੋੜਾ ਜਿਹਾ ਮੈਂ। ਹਾਂ, ਸੱਤਰ ਦੀ ਦੇ ਦਈਏ ਯਾਰ,
ਸੰਦੀਪ ਸਾਹਿਬ ਸੱਤਰ ਦੀ ਦੇ ਦਈਏ, ਪੰਜ ਹੀ ਛੋਟ ਪੈਂਹਠ ਹਜ਼ਾਰ ਦੀ ਮੈਂ ਦੇ ਦਾਂਗੇ।
ਪੈਂਹਠ ਹਜ਼ਾਰ ਦੀ
ਦੁੱਧ ਅੱਠ ਕਿਲੋ ਆਪਣੇ ਘਰੋਂ ਚਵਾ ਕੇ ਦਾਂਗੇ,
ਪੂਰੇ ਪੈਂਹਠ ਦੀ ਜਾਇਜ਼ ਆਈ ਯਾਰ।
ਜਾਨ, ਪੈਂਹਠ ਹਜ਼ਾਰ ਦੀ।
ਤੇ ਪਰ ਮੈਂ ਤੇ ਦੁੱਧ ਵਾਲੀ ਮੈਂ ਵਾ ਪੰਦਰਾਂ ਸੋਲਾਂ ਕਿਲੋ ਦੁੱਧ ਮੈਂ ਹੱਸ ਕੇ ਦੇ ਦੂੰਗੀ।
ਅੱਠ ਕਿਲੋ ਆਪਣੇ ਘਰੋਂ ਚਵਾ ਕੇ ਦਾਂਗੇ, ਤਿੰਨਾਂ ਮਹੀਨੇ ਚੈੱਕ ਪਾਸ ਕਰਾ ਕੇ ਦਾਂਗੇ।
ਲੋ ਜੀ, ਭਾ ਵੇਖੀ ਚਲੋ ਬਾਈਆਂ, ਭਾ ਛੋਟੇ ਛੋਟੇ ਆ, ਜਿਨ੍ਹਾਂ ਨੂੰ ਛੋਟੇ ਕਹਿੰਦੇ ਉਹੀ ਆ।
ਆਹ ਗਾੜੀ,
ਬਾਅਦ ਘਾਟ ਮੈਂ ਪੂਰ ਛੱਡਾਂ ਸ਼ੰਭੂ ਸ਼ੰਭੂ ਆਪਾਂ ਜ਼ਿੰਮੇਵਾਰੀ ਹੈ। ਮੈਂ ਤੇ ਆਪਾਂ ਇਹ ਗਰੰਟੀਆਂ ਲਵਾਂਗੇ ਸੰਦੀਪ ਵੀਰ।
ਆਹ ਨੂਰਾ
ਇਹ ਗਾੜੀ ਚੌਂ ਮਹੀਨਿਆਂ ਦੀ, ਇਹ ਚੌਂ ਮਹੀਨੇ ਚੈੱਕ,
ਨੂਰਾ ਇਹ ਨੂਰਾ ਕਿੰਨੀ ਦੀ? ਚੌਂ ਦੀ, ਚੌਂ ਦੀ। ਹਾਂਜੀ ਹਾਂਜੀ,
ਦੁੱਧ
ਦੁੱਧ ਕੋਲ ਪੰਜ ਕਿਲੋ,
ਪੰਜ ਕਿਲੋ ਨੂਰਾ ਕੋ ਪੰਜ ਕਿਲੋ।
ਬਾ। ਲਓ ਜੀ,
ਚੌਂ ਮਹੀਨਿਆਂ ਦੀ ਚੈੱਕ ਪਾਸ, ਭਾਵੇਂ ਕੋਈ ਚੈੱਕ ਕਰਾ ਕੇ ਲੈ ਜੇ, ਅਸੀਂ ਚੈੱਕ ਕਰਾਈਆਂ, ਭਾਵੇਂ ਗੱਡੀ ਚੋਂ ਉਤਰਨ ਦੇ, ਕੋਈ ਗੱਡੀ 'ਚ ਚੈੱਕ ਕਰਾ ਲੇ।
ਗੱਡੀ ਦਾ ਬਸ ਠੀਕ ਆ। ਲਓ ਜੀ,
ਕੋਈ ਵੀਰ ਦੀ ਦੋਵਾਂ ਚੌਵਾਂ ਦਿਨਾਂ ਦੀ ਸੋਹਣੀ ਹੁੰਦੀ, ਤੁਹਾਨੂੰ ਵੀ ਪਤਾ ਸੰਦੀਪ ਵੀਰ, ਦੋਵਾਂ ਚੌਵਾਂ ਦਿਨਾਂ ਦਾ ਭੁਲੇਖਾ ਪੈ ਹੀ ਜਾਂਦਾ, ਡਾਕਟਰ ਨੂੰ ਵੀ ਪੈ ਜਾਂਦਾ, ਸਿਆਣੇ ਤੋਂ ਸਿਆਣੇ ਡਾਕਟਰ ਨੂੰ ਵੀ ਪੈ ਜਾਂਦਾ।
ਨਹੀਂ ਠੀਕ, ਉਹ ਉਹਨਾਂ ਦਾ ਉਹਨਾਂ ਕੋਲ ਬਹਿ ਕੇ ਪਿੰਡ
ਖਾਲੀ ਹੋ ਗਈ ਉਹ ਗਰੰਟੀ ਕਹਿ ਦਾਂਗੇ, ਪਰ ਨੂਰਾ ਨੂੰ ਸਾਨੂੰ ਬੜਾ ਚੰਗਾ ਵਾ।
ਚੌਂ ਮਹੀਨਿਆਂ ਦੀ
ਬੜਾ ਚੰਗਾ। ਵਾਹ ਵਾਹ।
ਵੇ ਨਾ ਸਾਨੂੰ ਵੇਲਾ ਕਿੱਡਾ ਜ਼ਿਆਦਾ ਚੰਗਾ ਵਾ।
ਸੰਦੀਪ ਸਾਹਿਬ ਬਿਲਕੁਲ ਛੋਟਾ ਤੋਕੜ ਵਾਲਾ ਹੀ ਪੈਂਹਠ ਦੀ, ਪੰਜ ਛੋਟ
ਪੈਂਹਠ ਸੱਠ ਦੀ ਯਾਰ
ਫੜਦੀ
ਸੱਠ, ਸੱਠ ਚੋਂ ਦੋ ਛੋਟ ਅਠਵੰਜਾ ਹਜ਼ਾਰ ਦੀ ਮੈਂ ਦੇਣੀ ਆ।
ਤੇਰੀ ਛੋਟ ਸੱਠ ਸਤਵੰਜਾ
ਸਤਵੰਜਾ
ਵੇਖ ਲਾ
ਛਪੰਜਾ
ਪਚਵੰਜਾ ਹਜ਼ਾਰ ਜਾਨ ਦੋ, ਪਚਵੰਜਾ ਦੀ ਜਾਨ ਦੋ,
ਪਚਵੰਜਾ ਹਜ਼ਾਰ ਦੀ ਵੇਲਾ ਪਰ ਆਉਣੀ ਨਹੀਂ।
ਇਹਨੇ ਘਾਟਾ ਮਾਰ ਮਾਰ ਦੇਣਾ ਹੀ ਇਹਨੇ।
ਪਚਵੰਜਾ।
ਪਰ ਐਡੀ ਵੀ ਮੈਂ ਵੇਲਾ ਚੰਗੀ, ਮੈਂ ਥਾਂ ਥੁੰਦੀ ਚੱਡੀ ਪੂਰੀ ਥਾਂ ਵੀ ਲੈ ਸੰਦੀਪ ਵੀਰੇ ਵੇਖ ਲੈ
ਹਾਂ ਪਚਵੰਜਾ। ਵੇਖੋ ਭਾ ਵੇਖੋ।
ਮੈਂ ਨਾ ਬਿਲਕੁਲ ਹੀ ਛੋਟੇ ਛੋਟੇ ਆ।
ਵੀ ਛੋਟੇ ਛੋਟੇ
ਆਹਾ
ਆ ਸਾਢੇ ਸੱਤਾਂ ਮਹੀਨਿਆਂ ਦੀ ਬੱਚੀ, ਦੁੱਧ ਕਿਲੋ ਦੋ ਕਿਲੋ ਹੀ ਆ।
ਲਓ
ਕਿਲੋ ਦੋ ਕਿਲੋ ਹੀ
ਪਹਿਲਾ ਸੂਆ ਗਾੜੀ ਦੂਜੇ ਸੁਣੀ ਆ,
ਲੈ ਵੀ ਸ਼ੰਭੂ, ਇਹ ਵੀ ਚੈੱਕ ਕਰਾ ਦੇ
ਇਹਦਾ ਵੀ ਅੱਜ ਮੁੱਲ ਵੇਖੀ ਯਾਰ, ਪੈਂਤਾ ਵਾਲਾ ਭਾ ਕਰ ਦੇਣਾ, ਅੰਸਰ ਬੱਚੀ ਨਹੀਂ ਹੁੰਦੀ ਦੀ ਆਉਂਦੀ ਯਾਰ।
ਵੀ ਛੋਟਾ ਜਿਹਾ ਹੀ ਵੇਖ, ਇਹ ਵੀ ਜਾਣ ਦੋ।
ਡੇਢ ਮਹੀਨਾ ਰਹਿ ਗਿਆ ਗਿਣਤੀ ਦਾ ਸੂਣ ਚ।
ਦੇਖ ਕੇ ਯਾਰ ਲੈ ਜੇ ਕੋਈ ਸੰਦੀਪ ਵੀਰੇ ਇਹਦਾ ਵੀ।
ਵਾਹ, ਚੱਲਣ ਦੋ ਕਰਾ ਦੇ ਇਹ ਵੀ ਮੁਫਤੋਂ ਮੁਫਤੀ ਟਾਇਰ ਦਿਹਾੜੀ ਹੋ ਜੇ ਕਿ ਨਹੀਂ?
ਮੈਂ ਨਾ ਮੁਫਤੋਂ ਮੁਫਤੀ ਅੱਜ
ਇਹ ਫੜ ਲਓ ਫੜ ਲਓ ਵਾਲੇ ਕੰਮ ਹੀ ਕਰਾ ਦੇਣੇ ਫਿਰ ਕੋਈ ਗੱਲ।
ਸਿੰਘ ਸਾਹਿਬ ਪੰਜੀ ਹਜ਼ਾਰ ਦੀ।
ਹਾਂ ਵੀਹ ਦੀ ਉੱਨੀ ਦੀ ਯਾਰ
ਉਹ ਨਹੀਂ, ਵੀਹ ਦੀ ਯਾਰ, ਅਠਾਰਾਂ ਦੀ ਆ, ਅਠਾਰਾਂ ਹਜ਼ਾਰ ਦੀ ਦੇਣੀ ਆ, ਅਵਸਰ ਵੀ ਨਹੀਂ ਆਉਂਦੀ ਵੇਖ ਲਾ।
ਮੈਂ ਨਹੀਂ ਬੋਲਦਾ ਨਹੀਂ।
ਉਹ ਬਾਕਰ ਤੁਸੀਂ ਤਾਂ ਸੰਦੀਪ ਤੂੰ ਤਾਂ ਮਾਰ ਹੀ ਦੇਣਾ।
ਜੈ ਜਾ ਅਠਾਰਾਂ ਦੀ ਯਾਰ, ਸਤਾਰਾਂ ਹਜ਼ਾਰ ਦੀ ਲੈ ਜੇ ਕੋਈ, ਸਤਾਰਾਂ ਹਜ਼ਾਰ ਦੀ ਫੜ ਲੈ। ਠੀਕ ਹੈ ਸੰਦੀਪ, ਸਤਾਰਾਂ ਹਜ਼ਾਰ ਦੀ ਸਾਢੇ ਸੱਤਾਂ ਦੀ ਚੈੱਕ ਕਰਾ ਕੇ ਲੈ ਜੇ।
ਚਲੋ ਠੀਕ ਆ ਯਾਰ, ਸਤਾਰਾਂ
ਤੇ ਬਾ ਭਰਾਵਾ ਛੋੜ ਹੀ ਕਰਨੀ, ਕੋਈ ਸੋਲਾਂ ਵਾਲਾ ਨਾ ਭਰਾ ਬੰਨ ਕੇ ਫੋਨ ਕਰੇ। ਇਹ ਤੇ ਦੋਵੇਂ ਹੁਣ ਸੈੱਟ ਹੋ ਗਏ ਆ।
ਚਲੋ ਬਾਕੀ ਵੇਖ ਲਓ, ਮਈਆਂ ਵੇਖ ਲਓ, ਇੱਥੇ ਖਾਸ ਕਰਕੇ ਤੋਕੜਾਂ ਗੱਭਣਾਂ ਮਿਲਿਆ ਤੁਹਾਨੂੰ, ਸੱਜਰ ਕਿਤੇ ਕਿਤੇ ਆ
ਬਾਕੀ ਕਿਰਪਾ ਮਹਾਰਾਜ ਦੀ। ਟੋਕੜਾ ਕੋ
ਕਿਤੇ ਕਿਤੇ ਆਉਂਦੀ ਕੋਈ ਸੱਜਰ।
ਜਦੋਂ ਮੂਡ ਬਣ ਜੇ।
ਸੱਜਰ ਦਾ ਮੁੱਲ ਵੀ ਵੇਖਣ ਨਾ ਕੋਈ ਪਚੱਤਰ ਆਪਣੇ ਕੋਲ, ਮੇਰੇ ਹਿਸਾਬ ਨਾਲ ਪਚੱਤਰ ਹਜ਼ਾਰ ਤੋਂ ਬਾਹਰ ਮੈਂ ਹੀ ਨਹੀਂ ਹੈਗੀ ਕੋਈ।
ਹਾਂ, ਕੋਈ ਨਹੀਂ ਹੈਗੀ।
ਸਾਡੇ ਕੋਲ ਪਚੱਤਰ ਹਜ਼ਾਰ ਤੋਂ ਬਾਹਰ ਅੱਜ ਕੋਈ ਮੈਂ ਨਹੀਂ ਹੈਗੀ।
ਮੈਂ ਨਾ ਜਿਹੜੇ ਭਾ ਪਾਤੇ ਆ ਨਾ, ਇੱਕ ਕਮਲੇ ਕਰ ਦੇਣਗੇ ਸਵੇਰੇ ਕਰਾਂ।
ਹਾਂ, ਬਾਕੀ ਚਲੋ ਵੀਰ ਭਰਾ ਫੋਨ ਲਾਵੇ, ਚੈੱਕ ਪਾ ਦੇ ਸੰਦੀਪ ਸਿੰਘ, ਸੌ ਚੋਂ ਸੌ ਹੀ ਗਰੰਟੀ ਹੋਊ।
ਚਲੋ
ਖਾਲੀ ਨਿਕਲਦੀ ਸਾਡੇ ਘਰੋਂ ਦੂਣੇ ਪੈਸੇ ਲੱਗ ਜਾਵੇ, ਇਹ ਗਰੰਟੀ ਦਵਾਂਗੇ।
ਸਟਾਕ ਹੋਰ ਵੀ ਅੰਦਰ ਵੱਜਾ ਵਾ, ਉਹ ਅਗਲੀ ਵੀਡੀਓ ਤੇ ਰੱਖਿਆ, ਇਹ ਨਹੀਂ ਵੀ ਸਟਾਕ ਖਤਮ ਹੋ ਜਾਊਗਾ,
ਵੇਚਾਂਗੇ ਮਈਆਂ, ਬੜੀ ਕਿਰਪਾ ਮਹਾਰਾਜ ਸੰਦੀਪ ਵੀਰੇ।
ਹਾਂ
ਸਟਾਕ ਤੇ ਜਮਾ ਕਰਕੇ ਰੱਖਿਆ।
ਹਾਂਜੀ ਹਾਂ,
ਚਲੋ ਬੋਲੋ ਜੀ ਨੰਬਰ।
ਤੇ ਨੰਬਰ ਹੈਗਾ ਅਠਾਨਵੇਂ ਸੱਤ ਸੌ ਇਕਹੱਤਰ ਚੌਵੀ ਜ਼ੀਰੋ ਵੀਹ, ਪਿੰਡ ਵਾਂਚੜੀ ਤੇ ਜ਼ਿਲ੍ਹਾ ਅੰਮ੍ਰਿਤਸਰ।
ਜ਼ਿਲ੍ਹਾ ਅੰਮ੍ਰਿਤਸਰ।
ਬਾਰ-ਬਾਰ ਜ਼ਿਲ੍ਹਾ ਅੰਮ੍ਰਿਤਸਰ ਜੇ।
ਹਾਂਜੀ ਠੀਕ।
ਹਾਂਜੀ।
ਸਤਿ ਸ਼੍ਰੀ ਅਕਾਲ।